ਕੈਨੇਡੀਅਨ ਸਰਕਾਰ ਨੇ ਸ਼ੁੱਕਰਵਾਰ ਨੂੰ ਦੱਖਣ ਵੱਲ ਸੰਯੁਕਤ ਰਾਜ ਅਮਰੀਕਾ ਜਾਣ ਵਾਲੇ ਯਾਤਰੀਆਂ ਦੇ ਲਈ ਆਪਣੀ ਸਲਾਹ ਨੂੰ Update ਕੀਤਾ ਹੈ। ਅੱਧੀ ਰਾਤ ਤੋਂ ਠੀਕ ਬਾਅਦ ਸੰਘੀ ਸਰਕਾਰ ਦੀ ਵੈਬਸਾਈਟ ਦੇ ਉੱਤੇ ਪੋਸਟ ਕੀਤੇ ਗਏ Update ਦੇ ਵਿੱਚ ਸਰਕਾਰ ਕੈਨੇਡੀਅਨਾਂ ਨੂੰ ਯਾਦ ਕਰਾ ਰਹੀ ਹੈ ਕਿ ਜੇਕਰ ਅਮਰੀਕੀ ਸਰਹੱਦੀ ਏਜੰਟ ਯਾਤਰੀਆਂ ਦੇ ਦਾਖਲੇ ਤੋਂ ਇਨਕਾਰ ਕਰਦੇ ਨੇ ਤਾਂ ਉਹ ਦਾਖਲ ਨਹੀਂ ਦੇ ਸਕਦੇ। ਸਰਕਾਰ ਨੇ ਸਾਂਝਾ ਕੀਤਾ ਹੈ ਕਿ ਵਿਅਕਤੀਗਤ ਸਰਹੱਦੀ ਏਜੰਟਾਂ ਦੇ ਕੋਲ ਅਕਸਰ ਉਹ ਨਿਰਧਾਰਤ ਕਰਨ ਦੇ ਵਿੱਚ ਮਹੱਤਵਪੂਰਨ ਵਿਵੇਕ ਹੁੰਦਾ ਹੈ। ਅਮਰੀਕੀ ਅਧਿਕਾਰੀ ਪ੍ਰਵੇਸ਼ ਜ਼ਰੂਰਤਾਂ ਨੂੰ ਸਖਤੀ ਨਾਲ ਲਾਗੂ ਕਰਦੇ ਨੇ। ਪ੍ਰਵੇਸ਼ ਬੰਦਰਗਾਹਾਂ ਤੇ ਜਾਂਚ ਦੀ ਉਮੀਦ ਕਰੋ, ਜਿਸ ਦੇ ਵਿੱਚ ਇਲੈਕਟ੍ਰੋਨਿਕ ਉਪਕਰਨ ਵੀ ਸ਼ਾਮਿਲ ਹੈ। ਇਸ ਦੇ ਵਿੱਚ ਅੱਗੇ ਕਿਹਾ ਗਿਆ ਹੈ ਕਿ ਸਰਹੱਦੀ ਅਧਿਕਾਰੀਆਂ ਦੇ ਨਾਲ ਸਾਰੀਆਂ ਗੱਲਬਾਤਾਂ ਦੇ ਵਿੱਚ ਪਾਲਣਾ ਕਰੋ ਤੇ ਅੱਗੇ ਰਹੋ। ਜੇਕਰ ਤੁਹਾਨੂੰ ਦਾਖਲ ਹੋਣ ਤੋਂ ਇਨਕਾਰ ਕੀਤਾ ਜਾਂਦਾ ਤਾਂ ਤੁਹਾਨੂੰ ਦੇਸ਼ ਨਿਕਾਲੇ ਦੀ ਉਡੀਕ ਕਰਦੇ ਹੋਏ ਹਿਰਾਸਤ ਦੇ ਵਿੱਚ ਲਿਆ ਜਾ ਸਕਦਾ ਹੈ। ਸਰਕਾਰ ਦਾ ਯਾਤਰਾ Update ਸਾਡੇ ਦੱਖਣੀ ਗਵਾਂਢੀਆਂ ਦੁਆਰਾ ਦਾਖਲ ਹੋਣ ਤੋਂ ਇਨਕਾਰ ਕਰਨ ਤੋਂ ਬਾਅਦ ਕੈਨੇਡੀਅਨਾਂ ਤੇ ਹੋਰ ਯਾਤਰੀਆਂ ਨੂੰ ਅਮਰੀਕੀ ਇਮੀਗ੍ਰੇਸ਼ਨ ਸਹੂਲਤਾਂ ਦੇ ਉੱਤੇ ਹਿਰਾਸਤ ਵਿੱਚ ਲੈਣ ਤੋਂ ਬਾਅਦ ਆਇਆ ਹੈ। ਬੀਸੀ ਦੀ ਔਰਤ ਜੈਸਮੀਨ ਮੂਨੀ ਨੂੰ ਮਾਰਚ ਦੇ ਸ਼ੁਰੂ ਦੇ ਵਿੱਚ ਅਮਰੀਕਾ ਮੈਕਸੀਕੋ ਸਰਹੱਦ ਦੇ ਉੱਤੇ ਵਰਕ ਵੀਜ਼ਾ ਦੇ ਲਈ ਅਰਜ਼ੀ ਦਿੰਦੇ ਸਮੇਂ ਆਈ ਸੀ ਈ ਦੁਆਰਾ ਹਿਰਾਸਤ ਵਿੱਚ ਲੈ ਲਿਆ ਗਿਆ ਸੀ। ਫਿਰ ਉਸ ਨੂੰ ਕਈ ਇਮੀਗ੍ਰੇਸ਼ਨ ਸਹੂਲਤਾਂ ਦੇ ਵਿੱਚ ਭੇਜ ਦਿੱਤਾ ਗਿਆ, ਜਿੱਥੇ ਉਹ ਵੈਨਕੂਵਰ ਵਾਪਸ ਡਿਪੋਰਟ ਹੋਣ ਦੀ ਉਡੀਕ ਕਰ ਰਹੀ ਸੀ। ਇੱਕ ਹੋਰ ਇਸੇ ਤਰ੍ਹਾਂ ਦੀ ਘਟਨਾ ਦੇ ਵਿੱਚ ਇੱਕ ਬ੍ਰਿਟਿਸ਼ ਨਾਗਰਿਕ ਨੂੰ ਕੈਨੇਡਾ ਤੋਂ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਦਾਖਲ ਹੋਣ ਤੋਂ ਇਨਕਾਰ ਕਰਨ ਤੋਂ ਬਾਅਦ ਇੱਕ ਨਜ਼ਰਬੰਦੀ ਸਹੂਲਤ ਦੇ ਵਿੱਚ ਰੱਖਿਆ ਗਿਆ ਹੈ। ਸੰਘੀ ਸਰਕਾਰ ਕੈਨੇਡੀਅਨਾਂ ਨੂੰ ਵੀ ਅਪੀਲ ਕਰ ਰਹੀ ਹੈ ਕਿ ਉਹ ਹਮੇਸ਼ਾ ਆਪਣੇ ਦਰਜੇ ਦਾ ਸਬੂਤ ਆਪਣੇ ਕੋਲ ਰੱਖਣ। ਜਨਵਰੀ ਵਿੱਚ ਰਾਸ਼ਟਰੀ ਡੋਨਲਡ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਸਾਡੀਆਂ ਸਰਹੱਦਾਂ ਨੂੰ ਸੁਰੱਖਿਅਤ ਕਰਨਾ ਤੇ ਕਾਰਜਕਾਰੀ ਆਦੇਸ਼ ਤੇ ਦਸਤਖਤ ਕਰਨ ਤੋਂ ਬਾਅਦ ਯਾਤਰੀਆਂ ਤੇ ਅਮਰੀਕਾ ਆਉਣ ਵਾਲੇ ਹੋਰ ਪ੍ਰਵਾਸੀਆਂ ਤੇ ਨਜ਼ਰ ਰੱਖੀ ਜਾ ਰਹੀ ਹੈ। ਡਰਾਈਵਰਾਂ ਨੇ ਸ਼ਾਇਦ ਦੇਖਿਆ ਹੋਵੇਗਾ ਕਿ ਮੈਟਰੋ ਵੈਨਕੂਵਰ ਦੇ ਵਿੱਚ ਗੈਸ ਪੰਪ ਤੇ ਕੀਮਤ ਵਾਪਸ ਡਾਲਰ ਇੱਕ ਪੁਆਇੰਟ ਅੱਸੀ ਤੱਕ ਪਹੁੰਚ ਗਈ ਹੈ। ਬੇਸ਼ੱਕ ਹੀ ਬੀ ਸੀ ਨੇ ਮੰਗਲਵਾਰ ਨੂੰ ਗੈਸੋਲੀਨ ਤੇ ਸਤਾਰਾਂ ਸੈਂਟ ਕਾਰਬਨ ਟੈਕਸ ਹਟਾ ਦਿੱਤਾ ਸੀ। ਕੈਲੀਫੋਰਨੀਆ ਦੇ ਵਿੱਚ ਰਿਫਾਈਨਰੀ ਦੇ ਵਿੱਚ ਲੱਗੀ ਅੱਗ ਕਾਰਨ ਕੀਮਤਾਂ ਦੇ ਵਿੱਚ ਵਾਧਾ ਹੋਇਆ ਹੈ, ਜੋ ਪੱਛਮੀ ਤੱਟ ਦੀ ਸਪਲਾਈ ਨੂੰ ਪ੍ਰਭਾਵਿਤ ਕਰ ਰਹੀ ਹੈ। ਪਰ ਮਾਹਰਾਂ ਦੇ ਮੁਤਾਬਕ ਉਮੀਦ ਹੈ ਕਿ ਅਗਲੇ ਹਫ਼ਤੇ ਦੇ ਸ਼ੁਰੂ ਦੇ ਵਿੱਚ ਜਿਹੜਾ ਉਹ ਜਾਂ ਫਿਰ ਸ਼ਾਇਦ ਇਸੇ ਹਫ਼ਤੇ ਦੇ ਅੰਤ ਦੇ ਵਿੱਚ ਇੱਕ ਲੀਟਰ ਰੈਗੂਲਰ ਪੈਟਰੋਲ ਘਟਣਾ ਸ਼ੁਰੂ ਹੋ ਜਾਏਗਾ, ਕਿਉਂਕਿ ਤੇਲ ਦੀਆਂ ਕੀਮਤਾਂ ਘਟ ਰਹੀਆਂ ਨੇ। ਉਹਨਾਂ ਸ਼ੁੱਕਰਵਾਰ ਨੂੰ ਕਿਹਾ ਕਿ ਰਿਫਾਈਨਰੀ ਦੀ ਅੱਗ ਜਿਹੜੀ ਹੈ ਉਹ ਕੁਝ ਬਚਤ ਨੂੰ ਘਟਾ ਸਕਦੀ ਹੈ, ਪਰ ਅੱਜ ਤੇਲ ਜਿਹੜਾ ਹੈ ਉਹ ਦੁਬਾਰਾ ਡਿੱਗਣ ਦੇ ਨਾਲ ਇਹ ਅਜੇ ਵੀ ਲੱਗਦਾ ਹੈ ਕਿ ਤੁਹਾਨੂੰ ਜਲਦੀ ਹੀ ਇੱਕ ਚੰਗੀ ਗਿਰਾਵਟ ਮਿਲ ਸਕਦੀ ਹੈ। ਇਹ ਮਾਮੂਲੀ ਗਿਰਾਵਟ ਇਸ ਲਈ ਆਈ ਹੈ ਕਿਉਂਕਿ ਕੇਂਦਰੀ ਕੈਨੇਡਾ ਸ਼ਨੀਵਾਰ ਨੂੰ ਪੰਪ ਤੇ ਕੀਮਤ ਦੇ ਵਿੱਚ ਸੱਤ ਸੈਂਟ ਦੀ ਗਿਰਾਵਟ ਦੇਖਣ ਦੀ ਉਮੀਦ ਕਰ ਰਿਹਾ ਹੈ। ਐਨਪ੍ਰੋ ਇੰਟਰਨੈਸ਼ਨਲ ਮੁੱਖ ਪੈਟਰੋਲੀਅਮ ਮਾਹਰ ਮੁਤਾਬਕ ਟੋਰਾਂਟੋ ਤੇ ਜੀ ਟੀ ਏ ਗੈਸ ਦੀਆਂ ਕੀਮਤਾਂ ਸ਼ਨੀਵਾਰ ਪੰਜ ਅਪ੍ਰੈਲ ਨੂੰ ਜ਼ਿਆਦਾਤਰ ਸਟੇਸ਼ਨਾਂ ਤੇ ਸੱਤ ਸੈਂਟ ਘਟ ਕੇ ਇੱਕ ਸੌ ਬੱਤੀ ਪੁਆਇੰਟ ਨੌਂ ਪ੍ਰਤੀ ਲੀਟਰ ਹੋਣ ਦੀ ਉਮੀਦ ਹੈ।